ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਉ। ਅਸੰਖ ਜਪ ਅਸੰਖ ਭਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗਰੀਬ ਨਵਾਜ ਅੰਤਰਜਾਮੀ ਭਗਤ ਬੱਛਲ ਕਿਰਪਾ ਦੇ ਖਜ਼ਾਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਪਾਵਨ ਪਵਿੱਤਰ ਹਜ਼ੂਰੀ ਵਿੱਚ ਸਜੀ ਹੋਈ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪਾਂ ਸਾਰੇ ਮਿਲ ਕੇ ਸਤਿਗੁਰੂ ਮਹਾਰਾਜ ਦੀ ਪਾਵਨ ਬਾਣੀ ਸ੍ਰੀ ਜਪੁਜੀ ਸਾਹਿਬ ਦਾ ਪਾਵਨ ਪਾਠ, ਜੋ ਅੰਮ੍ਰਿਤ ਵੇਲੇ ਦੀ ਬਾਣੀ ਵਿੱਚ ਹਰ ਰੋਜ਼ ਸ਼ਰਵਣ ਕਰਦੇ ਹਾਂ, ਜਿਸ ਬਾਣੀ ਦੀ ਬੜੀ ਭਾਰੀ ਮਹਿਮਾ ਹੈ। ਸੋ ਜਿਨ੍ਹਾਂ ਨੇ ਇਸ ਬਾਣੀ ਨੂੰ ਪੜ੍ਹਿਆ ਹੈ, ਜਿੱਥੇ ਮਹਾਰਾਜ ਕਹਿੰਦੇ ਜਿਨ ਸੇਵਿਆ, ਸੇਵਿਆ ਦਾ ਭਾਵ ਜ਼ੁਬਾਨ ਨਾਲ ਹੈ, ਇਹ ਹੱਥਾਂ ਨਾਲ ਵੀ ਇੱਕ ਸੇਵਾ ਹੁੰਦੀ ਹੈ। ਇੱਥੇ ਸੇਵਿਆ ਹੈ ਗੁਰ ਕੀ ਸੇਵਾ ਨਾਮ ਧਿਆਈਐ। ਮੁਖ ਨਾਲ ਗੁਰੂ ਦਾ ਨਾਮ ਲੈਣਾ ਸੇਵਾ ਹੈ, ਕੰਨਾਂ ਨਾਲ ਸਰਵਣ ਕਰਨਾ ਇਹ ਵੀ ਸੇਵਾ ਹੈ। ਸ਼ਬਦ ਦੀ ਸੇਵਾ ਹੈ, ਜਿਹੇ ਜਿਹੇ ਮਾਹੌਲ ਹਨ ਉਹੋ ਜਿਹੀ ਸੇਵਾ ਹੈ, ਬੋਲਣ ਦੀ ਵੀ ਸੇਵਾ ਹੈ। ਸੋ ਇਸ ਤਰ੍ਹਾਂ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ ਨੇ, ਬੈਠ ਕੇ ਸਰਵਣ ਕਰਦੇ ਹਾਂ। ਕੁੱਲ 16 ਪੌੜੀਆਂ ਮਹਾਰਾਜ ਨੇ ਹੁਣ ਤੱਕ ਬਖਸ਼ਿਸ਼ ਕੀਤੀਆਂ ਹਨ ਔਰ 17ਵੀਂ ਪੌੜੀ ਵਿੱਚ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਨੇ। ਤਰਤੀਬ ਪੰਕਤੀਆਂ ਦੀ, ਪੌੜੀਆਂ ਦੀ ਪਹਿਲਾਂ ਨਹੀਂ ਸੀ, ਪਹਿਲਾਂ ਚਰਚਾ ਹੀ ਹੁੰਦੀ ਰਹੀ। ਸੋ ਜਪੁਜੀ ਸਾਹਿਬ ਦੀ ਤਰਤੀਬ ਗੁਰੂ ਅੰਗਦ ਦੇਵ ਮਹਾਰਾਜ ਤੋਂ ਗੁਰੂ ਨਾਨਕ ਦੇਵ ਜੀ ਨੇ ਲਗਵਾਈ। ਸਤਿਗੁਰੂ ਆਪ ਵੀ ਬਾਣੀ ਲਿਖਦੇ, ਉਚਾਰਦੇ ਅਤੇ ਲਿਪੀ ਦੀ ਬਖਸ਼ਿਸ਼ ਕੀਤੀ ਮਹਾਰਾਜ ਨੇ। ਊੜਾ ਐੜਾ ਈੜੀ ਸੱਸਾ ਹਾਹਾ, ਸੰਥਿਆ, ਟਕਸਾਲ, ਮੁਹਾਰਨੀ, ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਤਾਂ ਕਿਰਪਾ ਕੀਤੀ, ਪਰ ਮੁਹਾਰਨੀ ਦਾ ਸਕੂਲ ਹੁਣ ਤੱਕ ਵੀ ਹੈ ਖਡੂਰ ਸਾਹਿਬ ਵਿਖੇ, ਗੁਰਦੁਆਰਾ ਮੱਲਾ ਖਾੜਾ, ਜਿੱਥੇ ਮਹਾਰਾਜ ਗੁਰੂ ਅੰਗਦ ਦੇਵ ਜੀ ਬੱਚਿਆਂ ਨੂੰ ਗੁਰਮੁਖੀ ਲਿਪੀ ਪੜ੍ਹਾਉਂਦੇ, ਕੁਸ਼ਤੀਆਂ ਕਰਾਉਂਦੇ। ਸੋ ਇਸ ਤਰ੍ਹਾਂ ਮਹਾਰਾਜ ਨੇ ਸਾਨੂੰ ਇਹ ਬਖਸ਼ਿਸ਼ਾਂ ਕੀਤੀਆਂ ਨੇ, ਔਂਕੜ ਦਲੈਂਕੜ, ਸਿਹਾਰੀ ਬਿਹਾਰੀ ਸਭ। ਆਓ ਮਹਾਰਾਜ ਕਿਰਪਾ ਕਰ ਰਹੇ ਨੇ। ਸਿੱਧਾਂ ਨੇ ਹੁਣ ਅਗਲਾ ਪ੍ਰਸ਼ਨ ਛੇੜਿਆ ਹੈ, ਕਿਉਂਕਿ ਉਹਨਾਂ ਨੂੰ ਜਾਣਕਾਰੀ ਵੀ ਮਿਲ ਰਹੀ ਹੈ ਤੇ ਆਪਣੇ ਸ਼ੰਕੇ ਜਿਹੜੇ ਨੇ ਉਹਨਾਂ ਨੂੰ ਨਿਵਰਤੀ ਕਰ ਰਹੇ ਨੇ ਕਿ ਸ੍ਰਿਸ਼ਟੀ ਕਿੰਨੇ ਪ੍ਰਕਾਰ ਦੀ ਹੈ। ਮਹਾਰਾਜ ਕਹਿਣ ਲੱਗੇ, ਸ੍ਰਿਸ਼ਟੀ ਮੁੱਖ ਤਰ੍ਹਾਂ ਨਾਲ ਇਹ ਸ੍ਰਿਸ਼ਟੀ ਇੱਕ ਤਾਂ ਸ਼ਾਂਤ ਕੀ ਬਿਰਤੀ ਵਾਲੇ ਸਤੋਗੁਣੀ ਪੁਰਸ਼ ਨੇ, ਇੱਕ ਰਾਜਸੀ ਬਿਰਤੀ ਵਾਲੇ ਨੇ ਰਜੋਗੁਣੀ, ਇੱਕ ਤਾਮਸੀ ਬਿਰਤੀ ਵਾਲੇ ਨੇ। ਇਹਨਾਂ ਦੇ ਵੱਖੋ ਵੱਖਰੇ ਸੁਭਾਅ ਹੁੰਦੇ ਨੇ। ਸ਼ਾਂਤ ਰਹਿਣਾ, ਮਿੱਠਾ ਬੋਲਣਾ, ਮਿੱਠਾ ਸੁਭਾਅ ਹੋਣਾ, ਸਾਫ਼ ਸੁਥਰੇ ਬਸਤਰ ਪਹਿਨਣੇ, ਉੱਚਾ ਨਾ ਬੋਲਣਾ, ਲੜਾਈ ਝਗੜੇ ਤੋਂ ਪਰੇ ਰਹਿਣਾ। ਇਹ ਸ਼ਾਂਤ ਕੀ ਬਿਰਤੀ ਦੇ ਲੋਕ ਨੇ ਜਿਹੜੇ ਬਸ ਸ਼ਾਂਤੀ ਚਾਹੁੰਦੇ ਨੇ। ਇੱਕ ਉਹ ਨੇ ਜੋ ਰਾਜਸੀ ਰਜੋਗੁਣੀ, ਰੌਲਾ ਪਾਉਣਾ ਜ਼ਿਆਦਾ, ਬਾਹਰੋਂ ਚਿੱਟੇ ਨੇ ਅੰਦਰੋਂ ਮੈਲੇ ਨੇ, ਜੀਉ ਮੈਲੇ ਬਾਹਰੋਂ ਨਿਰਮਲ। ਇੱਕ ਉਹ ਨੇ ਤਾਮਸੀ ਲੋਕ ਜਿਨ੍ਹਾਂ ਦਾ ਹਰ ਤਰ੍ਹਾਂ ਦਾ ਹੀ ਜੀਵਨ ਮਨ ਬਾਣੀ ਸਰੀਰ ਕਰਕੇ ਮਾੜਾ ਹੁੰਦਾ। ਤਿੰਨ ਪ੍ਰਕਾਰ ਦੀ ਸ੍ਰਿਸ਼ਟੀ ਹੈ, ਪਰ ਇਹ ਵੀ ਵੰਡੀਆਂ ਪੈ ਜਾਂਦੀਆਂ ਨੇ, ਜਿਵੇਂ ਰਾਜਸੀ ਤਾਮਸੀ ਇੱਕ ਪਾਸੇ ਹੀ ਹੋ ਜਾਂਦੇ ਨੇ, ਸ਼ਾਂਤ ਕੀ ਵੱਖਰਾ। ਸ਼ਾਂਤਕੀ ਵਿੱਚ ਫਿਰ ਦੋ ਕਿਸਮਾਂ ਇਹ ਇਉਂ ਬਣਾ ਲਈਦੀਆਂ। ਸ਼ਾਂਤਕੀ ਵਿੱਚ ਦੈਵੀ ਸੰਪਦਾ ਸਾਰੀ, ਦੈਵੀ ਸੰਪਦਾ ਜਿਨ ਮਾਨਸ ਤੇ ਦੇਵਤੇ ਕੀਏ, ਦੇਵ ਰੂਪ ਇੱਕ ਲੋਕ ਨੇ, ਚੰਗੇ ਸੁਭਾਅ ਨੇ ਜਿਨ੍ਹਾਂ ਦੇ, ਪਰਉਪਕਾਰੀ ਜੀਵ। ਇੱਕ ਹੁਣ ਆਸੁਰੀ ਸੰਪਦਾ, ਰਾਜਸੀ ਅਤੇ ਤਾਮਸੀ ਲੋਕ ਜਿਹੜੇ ਨੇ, ਜਿਵੇਂ ਦੈਂਤ, ਦੈਂਤਾਂ ਵਿੱਚ ਰਾਜਸੀ ਤੇ ਤਾਮਸੀ ਗੁਣ ਜ਼ਿਆਦਾ ਹੁੰਦਾ। ਇਹ ਮਨ ਦੇ ਅੰਦਰ ਦੀ ਅਵਸਥਾ ਹੈ ਬੰਦੇ ਦੀ, ਸ਼ਾਂਤ ਕੀ ਬਿਰਤੀ ਅਤੇ ਦੈਂਤ ਵਾਲੀ ਬਿਰਤੀ। ਇਸ ਕਰਕੇ ਸ੍ਰਿਸ਼ਟੀ ਦੋ ਪ੍ਰਕਾਰ ਦੀ ਹੈ। ਹੁਣ ਇਸ ਪਹਿਲੀ ਪੌੜੀ ਵਿੱਚ ਸ਼ਾਂਤਕੀ ਅਤੇ ਦੈਵੀ ਸੰਪਦਾ ਸ੍ਰਿਸ਼ਟੀ ਦਾ ਵਰਣਨ ਕਰਨਾ ਹੈ। ਸ਼ਾਂਤਕੀ ਅਤੇ ਦੈਵੀ ਸੰਪਦਾ ਵਾਲੇ ਦੇਵ ਰੂਪ, ਚੰਗੇ ਸੁਭਾਅ, ਨਿਮਰਤਾ, ਭਗਤੀ, ਸੇਵਾ, ਮਿਠਾਸ, ਜਿਨ੍ਹਾਂ ਦਾ ਕੋਈ ਸਰੋਕਾਰ ਨਹੀਂ ਕਿਸੇ ਨਾਲ, ਭਲਾ ਕਰਨਾ, ਫਰੀਦਾ ਬੁਰੇ ਦਾ ਭਲਾ ਵੀ ਕਰਦੇ ਨੇ ਉਹ। ਸੋ ਇਸ ਕਰਕੇ ਮਹਾਰਾਜ ਕਹਿੰਦੇ ਪਹਿਲਾਂ ਤੁਹਾਨੂੰ ਸ਼ਾਂਤ ਕੀ ਬਿਰਤੀ ਬਾਰੇ ਦੱਸਦੇ ਹਾਂ। ਅਸੰਖ ਜਪ ਅਸੰਖ ਭਾਉ। ਹੁਣ ਪਰਮੇਸ਼ਰ ਦੀ ਸ੍ਰਿਸ਼ਟੀ ਵਿੱਚ ਅਸੰਖ ਪ੍ਰਕਾਰ ਦੇ ਜਪ ਨੇ। ਹੁਣ ਅਸੰਖ ਦੇ ਐੜੇ ਨੂੰ ਇੱਕ ਪਾਸੇ ਕਰੀਏ ਤਾਂ ਸੰਖ ਬਣਦਾ। ਇਹ ਹੁਣ ਗਿਣਤੀ ਆ 10, 100, 1000, ਲੱਖ, ਕਰੋੜ, ਅਰਬ, ਖਰਬ, ਫਿਰ ਨੀਲ, ਫਿਰ ਪਦਮ, ਫਿਰ ਸੰਖ। ਇੱਥੇ ਫਿਰ ਦੁਨੀਆ ਦੀ ਗਿਣਤੀ ਮੁੱਕ ਜਾਂਦੀ ਹੈ। ਜਦੋਂ ਸੰਖ ਤੱਕ ਗਿਣਤੀ ਆ ਜਾਂਦੀ, ਇਹਦੇ ਅੱਗੇ ਐੜਾ ਲੱਗ ਜਾਂਦਾ ਅਸੰਖ, ਅਣਗਿਣਤ ਹੀ ਪ੍ਰਕਾਰ ਦੇ ਜਪ ਨੇ। ਅਸੰਖ ਭਾਉ ਅਣਗਿਣਤ ਹੀ ਪ੍ਰਕਾਰ ਦੇ ਜਿਹੜੇ ਨੇ ਇਹ ਭਾਵ ਪ੍ਰੇਮ ਕਰਨ ਵਾਲੇ ਨੇ ਪਰਮੇਸ਼ਰ ਦੇ ਵਿੱਚ।
ਜਿਹੜੇ ਜੀਵ ਨੇ, ਅਣਗਿਣਤ ਪ੍ਰਕਾਰ ਦੇ ਜਿਹੜੇ ਜਪ ਨੇ, ਉਹਨਾਂ ਨੂੰ ਜਪਣੇ ਵਾਲੇ ਵੀ ਅਨੇਕ ਨੇ, ਅਣਗਿਣਤ ਪ੍ਰਕਾਰ ਦੀਆਂ ਵਿਧੀਆਂ ਨੇ ਤੇ ਅਣਗਿਣਤ ਪ੍ਰਕਾਰ ਦੇ ਜਪਣ ਦੇ ਫਲ ਨੇ ਅਤੇ ਅਨੇਕਾਂ ਪ੍ਰਕਾਰ ਦੇ ਪ੍ਰੇਮ ਨੇ। ਅਨੇਕਾਂ ਪ੍ਰਕਾਰ ਦੇ ਅਸੰਖ ਜੀਵ ਪ੍ਰੇਮ ਕਰਨ ਵਾਲੇ ਨੇ, ਅਸੰਖ ਜੀਵ ਪ੍ਰੇਮ ਦੀ ਨਵੀਂ ਨਵੀਂ ਵਿਧੀ ਕੱਢ ਲੈਂਦੇ ਨੇ, ਅਸੰਖ ਹੀ ਪ੍ਰੇਮ ਦਾ ਫਲ ਵੀ ਅਸੰਖ ਹੈ, ਅਣਗਿਣਤ ਹੀ ਹੈ। ਸੋ ਇਸ ਕਰਕੇ ਸਭ ਕੁਝ ਅਣਗਿਣਤ ਹੀ ਅਣਗਿਣਤ ਹੈ, ਜਪ ਵੀ ਤੇ ਭਾਵ ਵੀ। ਅਸੰਖ ਪੂਜਾ ਅਸੰਖ ਤਪ ਤਾਉ। ਹੁਣ ਜਿਹੜੀ ਪੂਜਾ ਕਰਨੀ ਹੈ ਵੀ ਅਣਗਿਣਤ ਪ੍ਰਕਾਰ ਦੀ ਦੁਨੀਆ ਦੇ ਅੰਦਰ, ਔਰ ਪੂਜਾ ਕਰਨ ਵਾਲੇ ਵੀ ਅਣਗਿਣਤ ਨੇ, ਪੂਜਾ ਦੀਆਂ ਵਿਧੀਆਂ, ਪੂਜਾ ਦਾ ਫਲ, ਇਸ ਤਰ੍ਹਾਂ ਅਣਗਿਣਤ ਪ੍ਰਕਾਰ ਦਾ ਅਸੰਖ ਤਪ ਤਾਉ, ਅਣਗਿਣਤ ਪ੍ਰਕਾਰ ਦਾ ਤਪ ਹੈ ਔਰ ਅਣਗਿਣਤ ਪ੍ਰਕਾਰ ਦੇ ਤਪ ਕਰਨ ਵਾਲੇ, ਤਪ ਦੀ ਵਿਧੀ, ਤਪ ਦਾ ਫਲ। ਉਹ ਸੰਸਾਰ ਵਿੱਚ ਜਿਹੜੇ ਲੋਕ ਤਪ ਹੀ ਕਰੀ ਜਾਂਦੇ ਨੇ, ਪੁੱਠੇ ਲਟਕਣਾ, ਧੂਣੇ ਤਾਉਣੇ, ਪਾਣੀ 'ਚ ਖੜਨਾ, ਭੁੱਖ ਰੱਖਣੀ। ਸੋ ਇਸ ਕਰਕੇ ਮਹਾਰਾਜ ਕਹਿੰਦੇ ਨੇ ਅਗਨ ਤਪ ਤਾਉ, ਜਪਜੀ ਸਾਹਿਬ 'ਚ ਪੜ੍ਹਦੇ ਅਖੀਰ ਤੇ ਜਾ ਕੇ। ਤੇ ਇਹ ਕਈ ਪ੍ਰਕਾਰ ਦੇ ਜਿਹੜੇ ਨੇ ਸੰਸਾਰ ਦੇ ਅੰਦਰ, ਇਹ ਪਹਿਲੇ ਤਰ੍ਹਾਂ ਦੀ ਸ਼ਾਂਤ ਕੀ ਬਿਰਤੀ ਵਾਲੇ ਲੋਕ ਨੇ ਜੋ ਭਗਤੀ ਕਰਦੇ ਨੇ, ਤਪ ਕਰਦੇ ਨੇ, ਉਹਨਾਂ ਦਾ ਨਿਸ਼ਾਨਾ ਪਰਮੇਸ਼ਰ ਦੀ ਪ੍ਰਾਪਤੀ ਹੁੰਦਾ। ਬਹੁਤਿਆਂ ਦਾ ਨਿਸ਼ਾਨਾ ਉਹਦੇ ਵਿੱਚੋਂ ਸ਼ਕਤੀਆਂ ਲੈ ਕੇ ਭਲਾ ਕਰਨ ਦਾ ਹੁੰਦਾ। ਇਸ ਕਰਕੇ ਬਹੁਤੇ ਲੋਕ ਇਹਨਾਂ ਵਿੱਚ ਭਲਾ ਲੋਚਦੇ ਨੇ, ਸ੍ਰਿਸ਼ਟੀ ਦਾ ਚੰਗਾ ਕੰਮ ਕਰਨਾ ਲੋਚਦੇ ਨੇ। ਸ਼ਾਂਤ ਕੀ ਬਿਰਤੀ ਵਾਲੇ ਕੋਲ ਸ਼ਕਤੀ ਆ ਗਈ, ਉਹਨੇ ਪਰਉਪਕਾਰ ਤੇ ਬਿਰਤੀ ਲਾ ਦੇਣੀ ਹੈ। ਜੇ ਦੈਂਤ ਕੋਲ ਸ਼ਕਤੀ ਆ ਗਈ ਤਾਂ ਹਰਨਾਕਸ਼, ਰਾਵਣ, ਕੰਸ, ਨਰੰਗਾ, ਇਹ ਦੈਂਤ ਬਿਰਤੀ ਵਾਲੇ ਇਨਸਾਨ ਜਿਹੜੇ ਨੇ, ਇਹਨਾਂ ਕੋਲ ਜੇ ਸ਼ਕਤੀ ਆ ਵੀ ਜਾਂਦੀ ਤਾਂ ਇਹ ਫਿਰ ਉਸ ਸ਼ਕਤੀ ਦਾ ਉਪਯੋਗ ਉਪਕਾਰ ਤੇ ਨਹੀਂ ਕਰਦੇ, ਕਿਉਂਕਿ ਅੰਦਰਲੀ ਜਦ ਤੱਕ ਬਿਰਤੀ ਨਹੀਂ ਬਣਦੀ ਠੀਕ, ਉਦੋਂ ਤੱਕ ਸ਼ਕਤੀ ਤਾਕਤ ਆਉਣ ਦਾ ਨੁਕਸਾਨ ਹੀ ਹੈ। ਜਿਵੇਂ ਇੱਕ ਵਾਰ ਦੈਂਤਾਂ ਨੇ ਦੇਖਿਆ ਕਿ ਦੇਵਤੇ ਬਹੁਤ ਭਗਤੀ ਕਰਦੇ, ਸਵੇਰੇ ਉੱਠਦੇ ਆ, ਇਹ ਆਪਣਾ ਪਰਮਾਤਮਾ ਦਾ ਭਜਨ ਕਰਦੇ ਆ, ਦਾਨ ਕਰਦੇ ਆ, ਆਪਾਂ ਵੀ ਦੇਵਤੇ ਬਣੀਏ। ਹੁਣ ਨਹੀਂ ਬਣ ਸਕਦੇ, ਉਹ ਪਰਮਾਤਮਾ ਨੇ ਦੈਂਤ ਬਣਾ ਤੇ। ਇਹਨਾਂ ਨੇ ਵੀ ਨਹਾਉਣਾ ਸ਼ੁਰੂ ਕਰਤਾ ਸਵੇਰੇ, ਤਪ ਕਰਨੇ, ਨਾਮ ਜਪਣਾ। ਦੇਵਤਿਆਂ ਨੇ, ਵੱਡਿਆਂ ਨੇ ਸੋਚਿਆ ਵੀ ਜੇ ਇਹ ਤਪ ਕਰਨ ਲੱਗੇ, ਇਹਨਾਂ ਕੋਲ ਸ਼ਕਤੀ ਆ ਗਈ, ਇਹਨਾਂ ਨੇ ਦੈਂਤਾਕਾਰ ਬਿਰਤੀ ਹੋਣ ਕਰਕੇ ਉਪਕਾਰ ਤਾਂ ਕਰਨਾ ਹੀ ਨਹੀਂ, ਇਹ ਤਾਂ ਪਹਿਲਾਂ ਹੀ ਨਹੀਂ ਮਾਣ ਹੈਗੇ, ਜੇ ਸ਼ਕਤੀ ਆ ਗਈ ਤਾਂ ਫਿਰ ਇਹ ਤਾਂ ਬਹੁਤੇ ਸਿਰ ਚੜ ਜਾਣਗੇ। ਦੇਵਤਿਆਂ ਨੇ ਐਸਾ ਇੱਕ ਕਰਮ ਕੀਤਾ, ਵਿਸ਼ਨੂੰ ਨੇ ਇੱਕ ਅਵਤਾਰ ਧਾਰਿਆ, ਉਹ ਦੈਂਤਾਂ ਦਾ ਪਹਿਲਾਂ ਤਾਂ ਗੁਰੂ ਬਣ ਗਿਆ, ਸ਼ੁਕਰ ਬਣ ਕੇ ਗੁਰੂ। ਫਿਰ ਉਹਨਾਂ ਨੂੰ ਪੁੱਠੀ ਪੱਟੀ ਪੜ੍ਹਾਉਣੀ ਸ਼ੁਰੂ ਕੀਤੀ ਵੀ ਨਹਾਉਣ ਨਾਲ ਕੀ ਫਾਇਦਾ, ਇਹ ਆ ਜਿਹੜਾ ਰਾਮ ਰਾਮ ਕਰਦੇ ਦਾ ਕੀ ਫਾਇਦਾ। ਜਿਉਂ ਲੱਗਿਆ ਉਹ ਪੁੱਠੀ ਪੱਟੀ ਪੜ੍ਹਾਉਣ ਪੜ੍ਹਾਉਣ, ਉਹ ਦੇਵਤਿਆਂ ਨੂੰ, ਦੈਂਤਾਂ ਨੂੰ ਭਾਵ ਵਾਪਸ ਉੱਥੇ ਹੀ ਲਿਆਂਦਾ ਵੀ ਤੁਸੀਂ ਤਾਂ ਉੱਥੇ ਹੀ ਚੰਗੇ ਹੋ। ਜਿਸ ਬੰਦੇ ਦੀ ਬਿਰਤੀ ਦੇਵ ਬਿਰਤੀ ਆ, ਸ਼ਾਂਤ ਕੀ ਬਿਰਤੀ ਆ, ਪਰਮਾਤਮਾ ਭਗਤੀ ਵਿੱਚ ਸਫਲਤਾ ਵੀ ਉਸੇ ਨੂੰ ਦਿੰਦਾ। ਜਿਸ ਬੰਦੇ ਦੇ ਅੰਦਰ ਇਹ ਗੱਲ ਆ ਜੇ ਕਿ ਮੈਂ ਜੇ ਸ਼ਕਤੀ ਆ ਗਈ ਫਲਾਣੇ ਨੂੰ ਮਾਰ ਦੇਵਾਂਗਾ, ਫਲਾਣੇ ਦੀ ਲੱਤ ਤੋੜ ਦਿਆਂਗਾ, ਦੁਨੀਆ ਦਾ ਆਹ ਨੁਕਸਾਨ ਕਰ ਦਿਆਂਗਾ, ਉਹਨੂੰ ਪਰਮਾਤਮਾ ਭਗਤੀ ਕਰਨੀ ਨਹੀਂ ਲਾਉਂਦੇ, ਉਹਦੀ ਵਿੱਚੋਂ ਹੀ ਕਰ ਦਿੰਦੇ ਨੇ ਖਤਮ, ਕਿਉਂਕਿ ਉਹਦਾ ਨਿਸ਼ਾਨਾ ਗਲਤ ਹੈ। ਸ਼ਾਂਤ ਕੀ ਬਿਰਤੀ ਹੋਵੇ ਤਾਂ ਵਾਹਿਗੁਰੂ ਦੀ ਕਿਰਪਾ ਹੁੰਦੀ, ਮੈਂ ਪਰਉਪਕਾਰ ਕਰਾਂਗਾ, ਭਲੇ ਕਰਾਂਗਾ। ਇਸ ਕਰਕੇ ਦੈਂਤਾਕਾਰ ਸਰੀਰ ਨਹੀਂ ਹੁੰਦਾ, ਦੈਂਤਾਕਾਰ ਹੁੰਦਾ ਮਨ। ਹੁਣ ਵੀ ਦੈਂਤਾਕਾਰ ਲੋਕ ਬਹੁਤ ਨੇ, ਉਹ ਇਹਨਾਂ ਗੱਲਾਂ ਤੇ ਹੀ ਨੇ। ਨਹਾਉਣ ਦਾ ਕੀ ਫਾਇਦਾ, ਬਾਣੀ ਪੜ੍ਹਨ ਦਾ ਕੀ ਫਾਇਦਾ, ਇਹਦਾ ਕੀ ਫਾਇਦਾ, ਇਹਦਾ ਕੀ ਫਾਇਦਾ। ਉਹਨਾਂ ਨੇ ਬਹੁਤ ਦੁਨੀਆ ਇਸੇ ਗੱਲੋਂ ਹੀ ਤੋੜਤੀ, ਗੁਰੂ ਸਾਹਿਬ ਨਾਲੋਂ ਵੀ ਤੋੜਤੀ। ਮਹਾਰਾਜ ਤਾਬਿਆ ਖੜਨ ਦਾ ਕੀ ਫਾਇਦਾ, ਚੌਰ ਦਾ ਕੀ ਫਾਇਦਾ, ਮਹਾਰਾਜ ਨੂੰ ਪੱਖਾ ਕਰਨ ਦਾ ਕੀ ਫਾਇਦਾ, ਇਹਨੂੰ ਕੰਬਲ ਦਾ ਕੀ ਫਾਇਦਾ, ਰੋਟੀ ਖਵਾਉਣ ਦਾ ਕੀ ਫਾਇਦਾ। ਜਦੋਂ ਕਿ ਭਗਤੀ ਭਾਵਨਾ ਵਿੱਚ ਇਹ ਚੀਜ਼ ਬੜੀ ਵੱਡੀ ਹੁੰਦੀ ਹੈ ਕਿ ਮਹਾਰਾਜ ਦੇ ਨੇੜੇ ਲਾਉਣਾ ਕਿਸੇ ਤਰੀਕੇ ਨਾਲ ਲਾਉਣਾ ਪੈਂਦਾ। ਜਦੋਂ ਆਪਾਂ ਨੇੜੇ ਲਾ ਦਿੰਦੇ ਆ, ਨਾਮਦੇਵ ਜੀ ਨੂੰ ਨਾਨਾ ਜੀ ਨੇ ਕਹਿਤਾ ਉਹਨਾਂ ਦਿਆਂ ਨੇ ਕਿ ਤੁਸੀਂ ਪੁੱਤਰ ਜੀ ਮੈਂ ਚੱਲਿਆ ਬਾਹਰ, ਕਿਉਂਕਿ ਪਿਤਾ ਜੀ ਹੈ ਨਹੀਂ ਸੀ ਇਹਨਾਂ ਦੇ, ਤੇ ਅੱਜ ਤੁਸੀਂ ਦੁੱਧ ਪਿਆਉਣਾ ਠਾਕੁਰ ਜੀ ਨੂੰ। ਉਹ ਜਿਵੇਂ ਪਿੱਛੋਂ ਰੀਤੀ ਚਲੀ ਆਈ, ਉਹ ਭੋਲੇ ਭਾਵ ਚਾਰੇ ਬੈਠ ਗਏ, ਆ ਦੁੱਧ ਛਕ ਲਓ ਜੀ, ਦੁੱਧ ਛਕ ਲਓ ਜੀ। ਉਹ ਸੱਚਮੁੱਚ ਹੀ ਪਿਛਲੇ ਜਨਮਾਂ ਦੀ ਕਮਾਈ ਹੋ ਗਈ ਸੀ ਪੂਰੀ, ਸਾਖਸ਼ਾਤ ਹੋ ਗਏ। ਹਾਂਜੀ ਲਿਆਓ ਦੁੱਧ ਛਕਾਓ। ਥੋੜਾ ਜਿਹਾ ਨਾਮਦੇਵ ਨੂੰ ਵੀ ਦੇਤਾ, ਲੈ ਤੂੰ ਵੀ ਪੀ ਲੈ। ਉਹ ਪੀਣ ਨਾਲ ਹੀ ਬ੍ਰਹਮ ਗਿਆਨ ਹੋ ਗਿਆ। ਨਾਨਾ ਜੀ ਨੇ ਆ ਕੇ ਪੁੱਛਿਆ, ਹਾਂ ਉਹ ਤਾਂ ਦੁੱਧ ਪਿਆਇਆ ਸੀ? ਕਹਿੰਦੇ ਹਾਂ ਜੀ, ਥੋੜਾ ਜਿਹਾ ਮੈਨੂੰ ਦਿੱਤਾ, ਬਾਕੀ ਆਪ ਹੀ ਲਿਆ। ਉਹ ਕਹਿੰਦਾ ਇਹ ਕੀ ਕਹਿੰਦਾ? ਕਹਿੰਦੇ ਹਾਂ ਜੀ। ਕਹਿੰਦੇ ਐਂ ਥੋੜੀ ਦੁੱਧ ਪੀਂਦੇ ਆ, ਕਹਿੰਦੇ ਉਹ ਤਾਂ ਊਂ ਮੂੰਹ ਨੂੰ ਲਾਉਣਾ ਹੁੰਦਾ ਮਾੜਾ ਜਿਹਾ।
ਕਹਿੰਦਾ ਨਾ ਜੀ, ਉਹ ਤਾਂ ਸਾਹਮਣੇ ਬੈਠੇ ਸੀ, ਆ ਕੇ ਪੀ ਕੇ ਗਏ ਆ। ਉਹ ਵਾਰ-ਵਾਰ ਪੁੱਛੇ, ਹੈਰਾਨ ਹੋਵੇ, ਉਹ ਮੈਨੂੰ ਸਾਰੀ ਜ਼ਿੰਦਗੀ ਹੋ ਗਈ ਹੱਥ ਘਸਾਉਂਦਿਆਂ ਨੂੰ, ਉਹ ਤੈਨੂੰ ਹੁਣੇ ਮਿਲ ਗਿਆ ਪਹਿਲੇ ਦਿਨ ਹੀ। ਇਹ ਤਾਂ ਵਾਹਿਗੁਰੂ ਦੀ ਰਚਨਾ ਹੈ, ਜਿਹਨੇ ਪਰਉਪਕਾਰ ਕਰਨਾ ਹੈ, ਜਿਸ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੋਣੀ ਸੀ, ਪਤਾ ਸੀ ਕਿ ਉਪਕਾਰੀ ਸੁਭਾਅ ਹੈ, ਉਪਕਾਰੀ ਜੀਵ ਹੈ। ਇਸ ਕਰਕੇ ਭਗਤ ਨਾਮਦੇਵ ਜੀ ਨੂੰ ਵਡਿਆਈਆਂ ਬਖਸ਼ੀਆਂ ਮਹਾਰਾਜ ਨੇ। ਭਗਤੀ ਦਿੰਦੇ ਨੇ, ਬਿਰਤੀ ਸ਼ੁੱਧ ਰੱਖੋ, ਭਲੇ ਦੀ ਬਿਰਤੀ ਰੱਖੋ, ਪਰਉਪਕਾਰੀ ਬਣੋ, ਦੂਜੇ ਨੂੰ ਤੋੜੋ ਨਾ ਲਾਓ, ਫੇਰ ਕਿਰਪਾ ਹੁੰਦੀ। ਅਸੰਖ ਗ੍ਰੰਥ ਮੁਖ ਵੇਦ ਪਾਠ। ਹੁਣ ਅਸੰਖ ਅਣਗਿਣਤੀ ਇਹੋ ਜਿਹੇ ਗ੍ਰੰਥ ਨੇ, ਬਹੁਤ ਗ੍ਰੰਥ ਨੇ ਦੁਨੀਆ 'ਚ, ਪਰ ਉਹਨਾਂ ਦੇ ਵਿੱਚ ਮੁੱਖ ਪਾਠ ਵੇਦਾਂ ਦਾ ਹੈ। ਸੋ ਇਸ ਕਰਕੇ ਅਸੰਖ ਹੀ ਗ੍ਰੰਥਾਂ ਦੇ ਹੁਣ ਪੜ੍ਹਨ ਵਾਲੇ ਬੰਦੇ ਨੇ, ਅਣਗਿਣਤੀ ਗ੍ਰੰਥਾਂ ਦੇ ਪੜ੍ਹਨ ਦੀਆਂ ਵਿਧੀਆਂ ਨੇ, ਅਣਗਿਣਤੀ ਗ੍ਰੰਥਾਂ ਦੇ ਪੜ੍ਹਨ ਦਾ ਫਲ ਹੈ। ਇੱਕ ਵਿੱਚ ਅਨੇਕ ਭਾਵਨਾ ਦੇਖਣੀ, ਅਰਥਾਂ ਵਿੱਚ ਕਈ ਕੁਛ ਆ ਜਾਂਦਾ ਹੈ। ਹੁਣ ਕਹਿੰਦੇ ਨੇ ਅਸੰਖ ਹੀ ਵੇਦ ਨੇ, ਅਸੰਖ ਵੇਦਾਂ ਦਾ ਪਾਠ ਮੁਖ ਦੁਆਰਾ ਪੜ੍ਹਨ ਵਾਲੇ ਵਿਅਕਤੀ ਨੇ, ਅਣਗਿਣਤੀ ਵੇਦ ਪਾਠ ਪੜ੍ਹਨ ਦੀ ਵਿਧੀ ਹੈ, ਅਣਗਿਣਤੀ ਉਹਦਾ ਫਲ ਹੈ। ਅਣਗਿਣਤ ਬੰਦੇ ਪਾਠ ਕਰਦੇ ਸੀ ਵੇਦਾਂ ਦਾ। ਸੋ ਇਸ ਕਰਕੇ ਹਲੇ ਤਾਂ ਇੱਕ ਸ੍ਰਿਸ਼ਟੀ ਦਾ ਵਰਣਨ ਹੋ ਰਿਹਾ ਹੈ ਕਿ ਸ੍ਰਿਸ਼ਟੀ ਕਿੰਨੇ ਤਰ੍ਹਾਂ ਦੀ ਆ, ਉਹ ਕੌਣ ਲੋਕ ਕੀ ਕੀ ਕਰਦੇ ਨੇ। ਅਸੰਖ ਜੋਗ ਮਨ ਰਹੈ ਉਦਾਸ। ਅਣਗਿਣਤ ਪ੍ਰਕਾਰ ਦੇ ਯੋਗ ਨੇ, ਯੋਗ ਦੇ ਕਰਨ ਵਾਲੇ ਵੀ ਅਣਗਿਣਤ ਨੇ, ਯੋਗ ਦੀਆਂ ਵਿਧੀਆਂ, ਯੋਗ ਦੇ ਫਲ। ਸੋ ਅਣਗਿਣਤੀ ਯੋਗੀ ਮਨ ਕਰਕੇ ਸੰਸਾਰ ਵੱਲੋਂ ਉਦਾਸੀਨ ਨੇ, ਉਪਰਾਮ ਰਹਿੰਦੇ ਨੇ। ਅਣਗਿਣਤ ਪ੍ਰਕਾਰ ਦੀ ਜਿਹੜੀ ਇਸ ਤਰੀਕੇ ਨਾਲ ਮਨ ਰਹੈ ਹੈ ਉਦਾਸ, ਉਦਾਸ ਹੀ ਰਹਿਣਾ ਮਨ ਦੇ ਅੰਦਰ। ਅਣਗਿਣਤੀ ਮਨ ਕਰਕੇ ਉਦਾਸਤਾਈ ਵਿੱਚ ਰਹਿਣ ਵਾਲੇ ਨੇ, ਅਣਗਿਣਤੀ ਉਦਾਸ ਦੀ ਵਿਧੀ ਹੈ, ਉਹਦਾ ਫਲ ਵੀ ਹੈ। ਇਉਂ ਸਾਰੀਆਂ ਪੰਕਤੀਆਂ ਵਿੱਚ ਆਈ ਜਾਣਾ। ਅਸੰਖ ਭਗਤ ਗੁਣ ਗਿਆਨ ਵਿਚਾਰ। ਅਸੰਖ ਹੀ ਐਸੇ ਭਗਤ ਨੇ ਜੋ ਸ਼ੁਭ ਗੁਣਾਂ ਨੂੰ ਵਿਚਾਰ ਕੇ ਗਿਆਨ ਨੂੰ ਪ੍ਰਾਪਤ ਕਰਦੇ ਨੇ। ਔਰ ਅਸੰਖ ਪ੍ਰਕਾਰ ਦੀ ਭਗਤੀ ਹੈ, ਉਹਦੇ ਵਿੱਚ 9 ਪ੍ਰਕਾਰ ਦੀ ਭਗਤੀ, 9 ਪ੍ਰਕਾਰ ਦੀ ਭਗਤੀ ਦੇ ਕਰਨ ਵਾਲੇ ਮਨੁੱਖ ਨੇ। ਹੁਣ ਆਪਾਂ ਲੜੀਵਾਰ ਕਥਾ ਕਰਦੇ ਆਂ, ਇੱਕ ਚੀਜ਼ ਆਪਾਂ ਇੱਕੋ ਵਾਰ ਹੀ ਸੁਣਾਵਾਂਗੇ। ਹਰ ਵਾਰੀ 9 ਪ੍ਰਕਾਰ ਦੀ ਭਗਤੀ ਨਹੀਂ ਅੱਗੇ ਸੁਣਾਉਣੀ, ਇੱਕੋ ਵਾਰ ਸੁਣਾ ਦੇਣੀ। ਤੇ ਹਰ ਵਾਰੀ ਸਾਰੀਆਂ ਚੀਜ਼ਾਂ ਨੂੰ ਇਕੱਠੀ ਕੱਢ ਕੇ ਇੱਕੋ ਹੀ MP3 ਬਣਾ ਲਾਂਗੇ। ਨਵਧਾ ਭਗਤੀ ਕੀ ਹੁੰਦੀ ਆ, ਅੱਜ ਨਵਧਾ ਭਗਤੀ ਦੀ ਵਿਚਾਰ ਹੀ ਕਰ ਰਹੇ ਹਾਂ ਆਪਾਂ। ਇੱਕ ਭਗਤੀ ਹੈ ਸ਼ਰਵਣ ਭਗਤੀ।
ਸ਼ਰਵਣ ਸਿਮਰਨ ਕੀਰਤਨ ਪਾਦ ਸੇਵ ਅਰਚਾਨ, ਦਾਸਾ ਸਖਪਨ ਬੰਦਨਾ ਸਰਬ ਨਿਵੇਦਨ ਜਾਨ। ਇਹ 9 ਤਰ੍ਹਾਂ ਦੀ ਭਗਤੀ। ਸ਼ਰਵਣ ਭਗਤੀ ਪ੍ਰੀਖਿਤ ਨੇ ਕੀਤੀ, ਕਾਕ ਭਸੁੰਡ ਨੇ ਕੀਤੀ ਹੈ। ਸ਼ਰਵਣ ਭਗਤੀ ਕੀ ਹੁੰਦੀ? ਸਿਰਫ ਬਹਿ ਕੇ ਸੁਣਨਾ ਹੈ, ਬਸ। ਸੁਣੇ ਹੋਏ ਨੂੰ ਕੰਨਾਂ ਰਾਹੀਂ ਅੰਦਰ ਲਿਜਾਣਾ ਤੇ ਉਹਨੂੰ ਕਮਾਉਣਾ, ਉਹਨਾਂ ਨੇ ਕੁਝ ਨਹੀਂ ਕਰਨਾ ਹੋਰ। ਸ਼ਰਵਣ ਮੰਨਣ ਨਿਧਿਆਸਣ ਕਰਨਾ ਜੋ ਕੱਲ ਆਇਆ ਸੀ। ਜਿਨ੍ਹਾਂ ਨੇ ਆਪਣੇ ਹਿਰਦੇ 'ਚ ਵਸਾਉਣਾ, ਉਹਨਾਂ ਨੇ ਸੁਣ ਕੇ ਚੁੱਪ ਕਰਕੇ ਉੱਠ ਕੇ ਚਲੇ ਜਾਣਾ ਤੇ ਕਮਾਉਣਾ। ਤੇ ਜਿਨ੍ਹਾਂ ਨੇ ਸ਼ਰਵਣ ਕਰਕੇ ਫੇਰ ਦੂਜੇ ਕੰਨ 'ਚੋਂ ਕੱਢਣਾ ਹੁੰਦਾ, ਕਿਸੇ ਨੇ ਮੂੰਹ ਦੇ ਰਾਹੀਂ ਉਹਨੂੰ ਉਲਟਾ ਕੇ ਸ਼ੰਕਾ ਰੂਪ ਵਿੱਚ ਤਬਦੀਲ ਕਰ ਦੇਣਾ ਹੁੰਦਾ, ਉਹ ਅਲੱਗ ਕਿਸਮ ਦੇ। ਪਰ ਸ਼ਰਵਣ ਭਗਤੀ ਹੈ ਜਿਹਨੇ ਸੁਣ ਕੇ ਹਜਮ ਕਰ ਲਿਆ। ਮਹਾਰਾਜ ਕਹਿੰਦੇ ਨੇ, ਜੇ ਕੋ ਖਾਵੈ ਜੇ ਕੋ ਭੁੰਚੈ, ਜੇ ਕੋ ਖਾਂਦਾ ਜੇ ਕੋ ਭੁੰਚੈ ਹਜਮ ਕਰਦਾ, ਤਿਸ ਕਾ ਹੋਏ ਉਧਾਰੋ। ਸ਼ਰਵਣ ਕਰਨਾ, ਕੀਰਤਨ ਨੂੰ, ਕਥਾ ਨੂੰ, ਗੁਰਬਾਣੀ ਨੂੰ ਸੁਣ ਕੇ ਹਿਰਦੇ ਵਿੱਚ ਹਜਮ ਕਰ ਲੈਣਾ, ਭਾਵ ਉਹਨੂੰ ਮੰਨਣਾ, ਕਮਾਉਣਾ। ਤੇ ਇੱਕ ਉਹ ਲੋਕ ਨੇ ਜਿਹੜੇ ਭੁੰਚ ਕੇ ਖਾ ਕੇ ਭੁੰਚਦੇ ਨਹੀਂ, ਹਜਮ ਨਹੀਂ ਕਰਦੇ। ਉਹ ਹਜਮ ਨਾ ਕਰਨ ਦੀ ਜਗ੍ਹਾ ਦੇ ਉੱਤੇ ਜਿਵੇਂ ਬੱਚਾ ਗਲਤੀਆਂ ਕਰਦਾ ਹੈ, ਇਸ ਤਰ੍ਹਾਂ ਦੁੱਧ ਆਦਿਕ ਪੀ ਕੇ ਬਾਹਰ ਨੂੰ ਕੱਢ ਦਿੰਦਾ। ਇਸੇ ਤਰ੍ਹਾਂ ਲੋਕ ਜਿੰਨਾ ਗਿਆਨ ਲੈਂਦੇ ਨੇ ਉਹਦਾ ਅਗਿਆਨ ਬਣਾ ਕੇ ਬਾਹਰ ਨੂੰ ਕੱਢ ਦਿੰਦੇ ਨੇ। ਲਓ ਜੀ, ਆਹ ਗੱਲਾਂ ਤਾਂ ਐਵੇਂ ਬੋਲੀਆਂ ਹੋਈਆਂ, ਆਹ ਗੱਲਾਂ ਤਾਂ ਐਵੇਂ ਲਿਖੀਆਂ ਹੋਈਆਂ, ਆਹ ਤਾਂ ਹੋ ਹੀ ਨਹੀਂ ਸਕਦੀਆਂ ਜੀ। ਇਸ ਤਰੀਕੇ ਨਾਲ ਉਹਨਾਂ ਦੇ ਮਨਾਂ ਦੇ ਅੰਦਰ ਸਾਰਾ ਕੁਝ ਘਾਲਾ ਮਾਲਾ ਜਿਹਾ ਹੋ ਕੇ ਉਹ ਭਗਤੀ ਤੋਂ ਹੀਣੇ ਹੀ ਹੋ ਜਾਂਦੇ ਨੇ। ਫਿਰ ਹੁੰਦੀ ਸਿਮਰਨ ਭਗਤੀ, ਇਹ ਪ੍ਰਹਿਲਾਦ ਜੀ ਨੇ ਕੀਤੀ ਹੈ। ਸਿਮਰਨ ਕੀਤਾ ਬੈਠ ਕੇ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਫਿਰ ਅਰਚਨ ਭਗਤੀ ਪ੍ਰਿਥੂ ਨੇ ਕੀਤੀ ਹੈ, ਰਾਜਾ ਹੋਇਆ ਪ੍ਰਿਥੂ, ਮੰਨੂ, ਦਲੀਪ ਰਾਜਾ, ਰਘੂ ਰਾਜਾ, ਦਸ਼ਰਥ ਰਾਜਾ, ਇਹ ਰਾਜੇ ਹੋਏ। ਫਿਰ ਸਖਾ ਭਗਤੀ ਹੈ, ਇਹ ਅਰਜਨ ਨੇ ਕੀਤੀ, ਜਿਵੇਂ ਮਿੱਤਰਤਾ ਵਾਲੀ ਭਗਤੀ ਕ੍ਰਿਸ਼ਨ ਜੀ ਨਾਲ। ਤੋਂ ਉਸ ਤੋਂ ਬਾਅਦ ਜਿਹੜੀ ਹੈ ਦਾਸਾ ਭਗਤੀ ਜਿਹੜੀ ਹੈ, ਇਹ ਹਨੂਮਾਨ ਜੀ ਨੇ ਕੀਤੀ। ਹਨੂਮਾਨ ਜੀ ਹੁਣ ਵੀ ਦਾਸ ਰੂਪ ਵਿੱਚ ਹੀ ਨੇ, ਬਸ ਦਾਸ ਹੀ ਬਣੇ ਰਹਿਣਾ ਉਹਨਾਂ ਨੇ। ਦਾਸਾ ਭਾਵ ਸ਼ੁਰੂ ਤੋਂ ਲੈ ਕੇ ਉਹਨਾਂ ਦੇ ਮਨ 'ਚ ਵਸਿਆ। ਸੋ ਇਸ ਤਰੀਕੇ ਨਾਲ ਅਨੰਨ ਭਗਤ ਵੀ ਨੇ ਰਾਮਚੰਦਰ ਜੀ ਦੇ, ਬਸ ਦੂਜੇ ਨੂੰ ਆਪਣੇ ਮਨ 'ਚ ਹੀ ਨਹੀਂ ਲਿਆਉਣਾ ਹੋਰ ਕਿਸੇ ਨੂੰ, ਦਾਸਾ ਭਾਵ ਧਾਰਨਾ। ਇਸ ਤਰ੍ਹਾਂ ਅਲੱਗ-ਅਲੱਗ ਕਿਸਮ ਦੀਆਂ ਭਗਤੀਆਂ ਨੇ। ਕੀਰਤਨ ਭਗਤੀ ਸੁਖਦੇਵ ਜੀ ਨੇ ਕੀਤੀ, ਉਹਨਾਂ ਕੀਰਤਨ ਹੀ ਕਰੀ ਜਾਣਾ, ਕੀਰਤਨ ਹੀ ਕਰੀ ਜਾਣਾ। ਪ੍ਰਾਪਤੀ ਹਰ ਇੱਕ ਭਗਤੀ ਵਿੱਚ ਹੈ ਇਹ, ਕਿਉਂਕਿ ਮਨ ਦੀਆਂ ਬਿਰਤੀਆਂ, ਕਿਸੇ ਦਾ ਜੀ ਕੀਰਤਨ ਕਰਨ ਨੂੰ ਕਰਦਾ, ਕਿਸੇ ਦਾ ਸੁਣਨ ਨੂੰ ਕਰਦਾ, ਕਿਸੇ ਦਾ ਜੀ ਕਰਦਾ ਮੈਂ ਸਿਮਰਨ ਹੀ ਕਰੀ ਜਾਵਾਂ, ਕੋਈ ਕਹਿੰਦਾ ਮੈਂ ਸੋ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਛਿੜਕਾਅ ਹੀ ਕਰੇ, ਆਹ ਕਦੇ ਛਿੜਕਤਾ ਲਿਆ ਕੇ ਸੈਂਟ, ਕਦੇ ਉਹ ਵਰਮਾਲੇ ਧੋ ਤੇ, ਕਦੇ ਚੌਰ ਸਾਹਿਬ ਇਸ਼ਨਾਨ ਕਰਾਤਾ, ਉਹ ਇਸ ਤਰ੍ਹਾਂ ਹੀ ਲੱਗੇ ਰਹਿੰਦੇ ਨੇ। ਸੋ ਕੋਈ ਐਸੀ ਭਗਤੀ ਕਰਦੇ ਨੇ ਕਿ ਪਾਦ ਸੇਵ, ਚਰਨਾਂ ਦੀ ਸੇਵਾ ਕਰਨੀ। ਇਹ ਲక్ష్ਮੀ ਹਰ ਵਕਤ ਵਿਸ਼ਨੂੰ ਦੇ ਚਰਨੀ ਘੁੱਟਦੀ ਰਹਿੰਦੀ ਹੈ, ਇਹ ਲక్ష్ਮੀ ਦੀ ਭਗਤੀ ਹੈ। ਬੰਦਨ ਭਗਤੀ ਅਕਰੂਰ ਨੇ ਕੀਤੀ। ਸੋ ਇਸ ਤਰ੍ਹਾਂ ਫਿਰ ਦਾਸਾ ਭਗਤੀ ਆ ਗਈ। ਉਸ ਤੋਂ ਬਾਅਦ ਹੁਣ ਆਤਮ ਨਿਵੇਦਨ ਭਗਤੀ ਬਲ ਰਾਜਾ ਨੇ ਕੀਤੀ। ਇਹ ਸਾਰੇ ਪ੍ਰਕਾਰ ਦੀਆਂ ਜਿਹੜੀਆਂ ਭਗਤੀਆਂ ਨੇ, ਅਸੰਖ ਭਗਤ ਗੁਣ ਗਿਆਨ ਵਿਚਾਰ, ਅਣਗਿਣਤੀ ਐਸੇ ਭਗਤ ਨੇ ਜੋ ਸ਼ੁਭ ਗੁਣਾਂ ਨੂੰ ਵਿਚਾਰ ਕੇ ਗਿਆਨ ਨੂੰ ਪ੍ਰਾਪਤ ਹੁੰਦੇ ਨੇ। ਅਣਗਿਣਤ ਪ੍ਰਕਾਰ ਦੀ ਭਗਤੀ ਹੈ, ਭਗਤੀ ਕਰਨ ਵਾਲੇ, ਭਗਤੀ ਦੀ ਵਿਧੀ, ਭਗਤੀ ਦਾ ਫਲ, ਅਣਗਿਣਤ ਪ੍ਰਕਾਰ ਦੇ ਕਹਿੰਦੇ ਗੁਣ ਨੇ, ਗੁਣਾਂ ਦੇ ਧਾਰਨ ਵਾਲੇ ਨੇ ਅਨੇਕ ਪ੍ਰਕਾਰ ਦੇ ਲੋਕ, ਅਨੇਕਾਂ ਗੁਣਾਂ ਦੀਆਂ ਵਿਧੀਆਂ ਤੇ ਇਹਨਾਂ ਦੇ ਫਲ ਨੇ। ਅਨੇਕ ਪ੍ਰਕਾਰ ਦੇ ਗਿਆਨ ਹੈ, ਅਨੇਕ ਪ੍ਰਕਾਰ ਦੇ ਗਿਆਨ ਵੇਤਾ ਨੇ ਅਤੇ ਅਨੇਕ ਪ੍ਰਕਾਰ ਗਿਆਨ ਦਾ ਫਲ ਹੈ। ਇੱਕ ਇੱਥੇ ਗਿਆਨ ਦੇ ਨੰਨੇ ਨੂੰ ਔਂਕੜ ਨਹੀਂ ਆਇਆ, ਇਹ ਜਰਨਲ ਨੌਲੇਜ ਹੈ ਗਿਆਨ। ਜਦੋਂ ਨੰਨੇ ਨੂੰ ਔਂਕੜ ਆ ਗਿਆ ਤਾਂ ਬ੍ਰਹਮ ਗਿਆਨ ਹੈ, ਇੱਕ ਪਰਮੇਸ਼ਰ ਦਾ ਗਿਆਨ ਸਿਰਫ। ਇੱਥੇ ਸਿਰਫ ਗੁਣ ਗਿਆਨ ਵਿਚਾਰ, ਜਿਹੜੀ ਗਿਆਨ ਦੀ ਵਾਰਤਾਲਾਪ ਹੈ, ਗੁਣਾਂ ਦੀ ਵਿਚਾਰ ਕਰਦੇ ਨੇ, ਗਿਆਨ ਵਿੱਚ ਵਿਧੀ ਨਹੀਂ। ਸੋ ਭਾਦਰੋਂ ਸੁਦੀ ਚੌਥ ਦਾ ਚੰਦਰਮਾ ਵੇਖਣਾ ਮਨਾ, ਪਰ ਬਦੋ ਬਦੀ ਉਹ ਨੇਤਰ ਉਸ ਵੱਲ ਚਲੇ ਜਾਂਦੇ ਨੇ, ਦਿਸ ਪੈਂਦਾ। ਹੁਣ ਇਹ ਵਿਧੀ ਤੋਂ ਬਗੈਰ ਹੀ ਦਿਸ ਪੈਂਦਾ, ਇਹ ਇੱਕ ਪ੍ਰਮਾਣ ਦੇਣ ਦੀ ਗੱਲ ਹੁੰਦੀ, ਆਪਾਂ ਉਧਰ ਨੂੰ ਨਹੀਂ ਜਾਣਾ। ਸਿਰਫ ਦੱਸਿਆ ਕਿ ਸੁਭਾਵਕ ਮਰਿਆਦਾ ਚਲੋ ਆਪਾਂ ਲੈ ਲੈਂਦੇ, ਪਰਤਰੈ ਰੂਪ ਨਾ ਪੇਖੈ ਨੇਤਰ, ਜਾਣ ਬੁੱਝ ਕੇ ਦੇਖਣਾ ਪਾਪ ਹੋ ਜਾਂਦਾ, ਸੋਤੇ ਸਿੱਧ ਉਹਨੂੰ ਗੁਨਾਹ ਨਹੀਂ ਮੰਨਿਆ ਜਾਂਦਾ। ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਅਨੇਕ ਪ੍ਰਕਾਰ ਦੀਆਂ ਵਿਧੀਆਂ ਨੇ ਇਸ ਸ਼ਾਂਤ ਕੀ ਸ੍ਰਿਸ਼ਟੀ ਦੇ ਅੰਦਰ। ਜਿੱਥੇ ਸ਼ਾਂਤ ਕੀ ਸ੍ਰਿਸ਼ਟੀ ਆ ਉੱਥੇ ਸਾਰੇ ਸ਼ਾਂਤ ਬਿਰਤੀ ਲੋਕ ਸ਼ਾਂਤ ਵਾਲੇ ਹੀ ਕੰਮ ਕਰਦੇ ਨੇ। ਅਸੰਖ ਸਤੀ ਅਸੰਖ ਦਾਤਾਰ, ਅਣਗਿਣਤ ਪ੍ਰਕਾਰ ਦਾ ਸਤ ਹੈ ਤੇ ਅਣਗਿਣਤ ਪ੍ਰਕਾਰ ਦੇ ਸਤ ਦੇ ਧਾਰਨ ਵਾਲੇ ਸਤਵਾਦੀ ਲੋਕ ਨੇ। ਅਣਗਿਣਤੀ ਸਤ ਦੀ ਵਿਧੀ ਤੇ ਅਣਗਿਣਤ ਪ੍ਰਕਾਰ ਦਾ ਫਲ ਹੈ ਉਹਦਾ। ਅਣਗਿਣਤ ਪ੍ਰਕਾਰ ਦੇ ਦਾਤਾਰ ਤੋਂ ਭਾਵ ਦਾਤਾਂ ਨੇ, ਦਾਤਾਂ ਦੇਣ ਵਾਲੇ ਨੇ, ਦਾਤਾਂ ਦੇਣ ਦੀ ਵਿਧੀ, ਦਾਤਾਂ ਦਾ ਫਲ। ਸਤੀਆਂ ਵੀ ਸੰਸਾਰ ਦੇ ਅੰਦਰ ਅਨੇਕ ਪ੍ਰਕਾਰ ਦੀਆਂ ਸਤੀਆਂ ਦੀ ਵਿਆਖਿਆ ਸੁਣਨੀ ਤਾਂ ਫਿਰ ਉਹ ਪਹਿਲੀ ਸੀਡੀ ਜਪਜੀ ਸਾਹਿਬ ਦੀ, ਉਹਦੇ ਵਿੱਚ ਸਤੀਆਂ ਦੀ ਬਥੇਰੀ ਵਰਣਨ ਕੀਤੇ ਹੋਏ ਨੇ।
ਅਸੰਖ ਸੂਰ ਮੋਹ ਭਖ ਸਾਰ, ਅਣਗਿਣਤੀ ਮਹਾਤਮਾ ਰੂਪੀ ਸੂਰਬੀਰ ਨੇ ਜੋ ਮੂੰਹ ਦੁਆਰਾ ਸਾਰ ਤੋਂ ਭਾਵ ਆਤਮ ਵਸਤੂ ਨੂੰ ਭਖ ਉਚਾਰਨ ਕਰਦੇ ਨੇ। ਅਥਵਾ ਕਹਿੰਦੇ ਸਾਰ ਹੁੰਦਾ ਲੋਹਾ, ਲੋਹੇ ਵਾਂਗ ਕਠਨ ਜੋ ਮੋਹ ਆਦਿਕ ਨੇ ਉਹਨਾਂ ਨੂੰ ਭਖਣ ਕਰਦੇ ਨੇ। ਜੋ ਮੋਹ ਸਾਰਿਆਂ ਨੂੰ ਸਾੜਦਾ ਹੈ ਉਹਨੂੰ ਅਣਗਿਣਤ ਮਹਾਤਮਾ ਰੂਪ ਸੂਰਮੇ ਭਖਣ ਕਰਦੇ ਨੇ। ਅਥਵਾ ਜਿਹੜਾ ਅਣਗਿਣਤ ਐਸੇ ਸੂਰਬੀਰ ਯੋਧੇ ਨੇ ਜੋ ਜੰਗ ਦੇ ਵਿੱਚ ਮੂੰਹ ਉੱਤੇ, ਸਾਰ ਦਾ ਮਤਲਬ ਲੋਹਾ, ਲੋਹੇ ਭਾਵ ਸ਼ਸਤਰਾਂ ਨੂੰ ਭਖ ਹੁੰਦਾ ਸਹਾਰਦੇ ਨੇ। ਕਿਉਂਕਿ ਸੂਰਮੇ ਪ੍ਰਸਾਨੀ ਤਾਂ ਹੁੰਦੇ ਨੇ ਜੇ ਉਹ ਜੰਗ ਭੂਮੀ ਵਿੱਚ ਸ਼ਸਤਰਾਂ ਨੂੰ ਮਾਰ ਕੇ ਆਪ ਵੀ ਸ਼ਸਤਰ ਖਾ ਕੇ ਮਰ ਜਾਣ, ਕੁਰਬਾਨ ਹੋ ਜਾਣ, ਸ਼ਹੀਦ ਹੋ ਜਾਣ, ਉਹ ਬਿਰਤੀ ਵੱਖਰੀ ਹੈ। ਤਮੋ ਗੁਣੀ ਚ ਆ ਜਾਂਦੇ ਨੇ ਉਹ, ਉਹਨਾਂ ਦਾ ਕਰਮ ਹੀ ਐਸਾ ਹੈ। ਸੋ ਰਣ ਦੇਖ ਸੂਰੇ ਚਿੱਤ ਉਲਾਸ, ਜੰਗ ਹੁੰਦਾ ਹੋਵੇ ਸੂਰਮੇ ਦੇ ਡੌਲੇ ਫਰਕਣ ਲੱਗ ਜਾਂਦੇ ਨੇ ਤੇ ਕਾਇਰ ਉੱਥੋਂ ਭੱਜ ਜਾਂਦੇ ਨੇ। ਜਿਹੀ ਜੀ ਬਿਰਤੀ ਹੁੰਦੀ ਹੈ ਉਹ ਉਹੀ ਜੀ ਬਿਰਤੀ ਦਾ ਹੀ ਮਾਲਕ ਹੁੰਦਾ ਹੈ। ਇਸ ਕਰਕੇ ਜਿਹਨੇ ਕੀਰਤਨ ਸਰਵਣ ਕਰਨ ਵਾਲੇ, ਜੇ ਕੀਰਤਨ ਹੁੰਦਾ ਭੱਜ ਕੇ ਆ ਕੇ ਬੈਠ ਜਾਂਦੇ, ਉਹ ਕਹਿੰਦੇ ਮੈਨੂੰ ਤਾਂ ਖਿੱਚ ਲਿਆ ਅੰਦਰ, ਰਹਿ ਹੀ ਨਹੀਂ ਸਕਦੇ ਕੀਰਤਨ ਬਿਨਾਂ, ਕਥਾ ਬਿਨਾਂ, ਸਿਮਰਨ ਬਿਨਾਂ, ਭਗਤੀ ਬਿਨਾਂ। ਅਲੱਗ-ਅਲੱਗ ਕਿਸਮ ਦੀਆਂ ਬਿਰਤੀਆਂ ਨੇ। ਵਿਆਹ ਸ਼ਾਦੀਆਂ ਤੇ ਰੱਬ ਦੇ ਪਿਆਰੇ ਦੂਰੋਂ ਹੀ ਕਹਿੰਦੇ ਪਰੇ ਹੀ ਚੰਗੇ ਆ, ਉਹੀ ਘਰੇ ਜਾ ਕੇ ਸ਼ਗਨ ਦੇ ਆਵਾਂਗੇ, ਇੱਥੇ ਕਰਨਾ। ਤੇ ਜਿਹੜੇ ਹੁੰਦੇ ਨੇ ਉਹੋ ਜਿਹੇ ਕੰਮਾਂ ਵਾਲੇ ਉਹ ਭੱਜ ਕੇ ਜਾ ਵੜਦੇ ਨੇ ਉੱਥੇ, ਵਾਹ ਬਈ ਵਾਹ, ਇੱਥੇ ਤਾਂ ਖਾਣ ਪੀਣ ਨੂੰ ਬੜਾ ਸਮਾਨ ਹੈ, ਲੇਟ ਲੇਟ ਜਾਂਦੇ ਆ ਉੱਥੇ। ਬਿਰਤੀਆਂ ਨੇ ਆਪੋ ਆਪਣੀ ਸੰਸਾਰ ਦੇ ਅੰਦਰ। ਮਹਾਰਾਜ ਕਹਿੰਦੇ ਪਰ ਇੱਥੇ ਬਿਰਤੀ ਆਪਾਂ ਸ਼ਾਂਤ ਕੀ ਬਿਰਤੀ ਵਿੱਚ ਹੀ ਚੱਲ ਰਹੇ ਹਾਂ। ਮਹਾਰਾਜ ਦਸਵੇਂ ਪਾਤਸ਼ਾਹ ਨੇ ਕਿਹਾ ਬਚਨ, ਜਿਵੇਂ ਅਸੰਖ ਸੂਰ ਮੋਹ ਭਖ ਸਾਰ ਤੇ ਉਹ ਕਹਿੰਦੇ ਮੈਂ ਤਾਂ ਮੰਗਦਾ ਹੀ ਪਰਮਾਤਮਾ ਦੇਹ ਸ਼ਿਵਾ ਬਰ ਮੋਹਿ ਇਹ ਸ਼ੁਭ ਕਰਮਨ ਤੇ ਕਬਹੂੰ ਨ ਟਰੋਂ ਨ ਡਰੋਂ, ਅਰ ਸੋ ਜਬ ਜਾਏ ਲਰੋਂ ਨਿਸ਼ਚੈ ਕਰ ਆਪਣੀ ਜੀਤ ਕਰੋ, ਅਰ ਸਿਖਉ ਆਪਣੇ ਹੀ ਮਨ ਕੋਏ ਲਾਲਚ ਹਉ ਗੁਣ ਤਉ ਉਚਰੋ, ਜਬ ਆਬ ਕੀ ਔਧ ਨਿਦਾਨ ਬਨੈ, ਜਦੋਂ ਜ਼ਿੰਦਗੀ ਦਾ ਅੰਤਮ ਸਮਾਂ ਆਵੇ, ਅਤ ਹੀ ਰਨ ਮੈਂ ਤਬ ਜੂਝ ਮਰੋ। ਇਸ ਕਰਕੇ ਮਹਾਰਾਜ ਨੇ ਕਿਹਾ ਵੀ ਅਕਾਲ ਪੁਰਖ ਵਾਹਿਗੁਰੂ ਮੈਨੂੰ ਤਾਂ ਇਹ ਬਖਸ਼ਿਸ਼ਾਂ ਕਰ, ਸ਼ੁਭ ਕੰਮ ਤੋਂ ਨਾ ਟਲਾਂ ਮੈਂ ਕਦੇ। ਜਦੋਂ ਸ਼ੁਭ ਕੰਮ ਹੋਵੇ ਤਾਂ ਮੈਂ ਤਤਪਰ ਹੋ ਜਾਵਾਂ, ਬਸ ਸ਼ੁਭ ਕੰਮ ਹਮੇਸ਼ਾ ਕਰਦਾ ਰਹਾਂ। ਅਸੰਖ ਮੋਨ ਲਿਵ ਲਾਏ ਤਾਰ, ਅਨੇਕ ਪ੍ਰਕਾਰ ਦੇ ਅਣਗਿਣਤ ਹੀ ਲੋਕ ਨੇ, ਅਨੇਕ ਤਰ੍ਹਾਂ ਦਾ ਪਹਿਲਾਂ ਮੌਨ ਹੀ ਹੈ, ਗੁੰਗ ਮੌਨ, ਜੜ ਮੌਨ, ਕਈ ਤਰ੍ਹਾਂ ਦੇ ਮੌਨ ਆ ਜਾਂਦੇ ਨੇ। ਫਿਰ ਮੌਨ ਦੇ ਧਾਰਨ ਵਾਲੇ ਅਨੇਕਾਂ ਤਰ੍ਹਾਂ ਦੇ ਮੌਨੀ, ਉਹਦੀਆਂ ਵਿਧੀਆਂ, ਉਹਦੇ ਫਲ ਤਰ੍ਹਾਂ ਤਰ੍ਹਾਂ ਦੇ। ਲਿਵ ਲਾਏ ਤਾਰ, ਜੋ ਲਿਵ ਨੂੰ ਲਗਾ ਕੇ ਆਪ ਤਰਦੇ ਨੇ, ਹੋਰਨਾਂ ਨੂੰ ਤਾਰਦੇ ਨੇ। ਅਣਗਿਣਤ ਇਹੋ ਜਿਹੇ ਮੋਨੀਆਂ ਜੋ ਤੇਲ ਧਾਰਾ ਵਾਂਗੂ ਇੱਕ ਰਸ ਲਿਵ ਲਗਾਉਂਦੇ ਨੇ, ਮੌਨ ਰੱਖਦੇ ਨੇ, ਕਿਸੇ ਨਾਲ ਗੱਲ ਨਹੀਂ ਕਰਦੇ। ਇੱਕ ਪਖੰਡੀ ਮੌਨੀ ਵੀ ਹੁੰਦੇ ਨੇ। ਸੋ ਮਹਾਰਾਜ ਕਹਿੰਦੇ ਨੇ ਮੌਨੀ ਹੋਏ ਬੈਠਾ ਇਕਾਂਤੀ ਹਿਰਦੈ ਕਲਪਨ ਗਾਠਾ।
ਉਹ ਵੀ ਨੇ। ਜੇ ਹਿਰਦੇ ਵਿੱਚ ਕਲਪਨਾ ਦੀਆਂ ਗੱਠਾਂ ਬੰਨ੍ਹ ਕੇ ਬੈਠ ਜਾਣਾ, ਬੋਲਣ ਨੂੰ ਜੀ ਕਰਦਾ ਪਰ ਬੋਲਦੇ ਨਹੀਂ। ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਅਸੰਖ ਮੌਨ ਲਿਵ ਲਾਏ ਤਾਰ, ਉਹ ਤੇਲ ਧਾਰਾ ਵੱਤ ਆਪਣੀ ਸਮਾਧੀ ਲਾ ਕੇ ਬੈਠੇ ਰਹਿੰਦੇ ਨੇ, ਚੁੱਪ ਰਹਿੰਦੇ ਨੇ ਸੰਸਾਰ ਵੱਲੋਂ। ਪਰ ਸਤਿਗੁਰੂ ਕਹਿੰਦੇ ਨੇ ਮੇਰੇ ਕਾਨੂੰਨ ਅਨੁਸਾਰ ਚੁੱਪੈ ਚੁੱਪ ਨਾ ਹੋਵਈ ਜੇ ਲਾਏ ਹਾਂ ਲਿਵ ਤਾਰ। ਕਹਿੰਦੇ ਨੇ ਹੁਣ ਅੰਦਰੋਂ ਜਿਹੜਾ ਮਨ ਹੈ ਨਾ, ਉਹ ਨਹੀਂ ਚੁੱਪ ਹੁੰਦਾ। ਅੰਦਰਲਾ ਮਨ ਬੋਲੀ ਜਾਂਦਾ, ਬਾਹਰਲਾ ਮਨ ਚੁੱਪ ਰਹਿੰਦਾ। ਇਸ ਕਰਕੇ ਅੰਤਰੀਵ ਮਨ ਨੂੰ ਚੁੱਪ ਕਰਾਉਣਾ ਵੱਡੀ ਚੀਜ਼ ਹੁੰਦੀ ਹੈ। ਜਦੋਂ ਅੰਦਰੋਂ ਮਨ ਚੁੱਪ ਹੋ ਗਿਆ ਤਾਂ ਵੈਸੇ ਹੀ ਹੋ ਜਾਂਦਾ ਸਾਰਾ ਕੁਝ। ਕੁਦਰਤ ਕਵਣ ਕਹਾ ਵਿਚਾਰ। ਕਹਿੰਦੇ ਕੁਦਰਤ ਕੀ ਚੀਜ਼ ਹੈ ਜੋ ਉਸਦੇ ਵਿਚਾਰ ਨੂੰ ਕਹਿ ਸਕੇ? ਅਥਵਾ ਕੁਦਰਤ ਹੁੰਦੀ ਸ਼ਕਤੀ। ਮੇਰੀ ਕੀ ਸ਼ਕਤੀ ਹੈ ਜਿਹੜਾ ਮੈਂ ਪ੍ਰਮਾਤਮਾ ਦੇ ਵਿਚਾਰ ਨੂੰ ਕਹਿ ਸਕਾਂ? ਕਿ ਵਿਚਾਰ ਦੇ ਰਾਰੇ ਨੂੰ ਔਂਕੜ ਕਰਕੇ ਪ੍ਰਮਾਤਮਾ ਦਾ ਵਿਚਾਰ ਹੈ। ਇੱਕ ਰਾਰੇ ਨੂੰ ਔਂਕੜ ਤੋਂ ਬਿਨਾਂ ਹੋਊਗਾ ਤਾਂ ਉਹ ਸਾਰੇ ਆਮ ਆਮ ਵਿਚਾਰ। ਕਵਣ ਕਹਾ ਵਿਚਾਰ ਪ੍ਰਮਾਤਮਾ ਬਾਰੇ ਮੇਰੀ ਕੀ ਸ਼ਕਤੀ? ਕੁਦਰਤ ਵੀ ਕੀ ਉਹਦੀ ਸ਼ਕਤੀ ਨੂੰ ਕਹਿ ਸਕਦੀ ਹੈ? ਵਾਰਿਆ ਨਾ ਜਾਵਾ ਏਕ ਵਾਰ। ਕਹਿੰਦੇ ਉਹ ਵਾਹਿਗੁਰੂ ਦਾ ਇੱਕ ਰੋਮ ਵੀ ਮੈਂ ਕਥਨ ਨਹੀਂ ਕਰ ਸਕਦਾ, ਇੱਕ ਵਾਰ ਵੀ ਉਹ ਤੋਂ ਵਾਰਿਆ ਨਹੀਂ ਜਾ ਸਕਦਾ। ਬਸ ਮੈਂ ਤਾਂ ਉਸ ਵਾਹਿਗੁਰੂ ਨੂੰ, ਨਿਰੰਕਾਰ ਜੀ ਨੂੰ ਇਹੀ ਬੇਨਤੀ ਕਰਦਾ ਜੀ, ਜੋ ਤੁਧ ਭਾਵੈ ਸਾਈ ਭਲੀ ਕਾਰ। ਉਹਦੇ ਭਾਣੇ ਦੇ ਅੰਦਰ ਰਹਿਣਾ, ਜੋ ਤੁਹਾਨੂੰ ਭਾਉਂਦਾ ਉਹੀ ਕਾਰ ਚੰਗੀ। ਰੌਲਾ ਪਾਇਆ ਵੀ ਹੁੰਦਾ ਕੁਝ ਨਹੀਂ। ਕਈ ਲੋਕ ਦੇਖੋ ਅਰਦਾਸਾਂ ਕਰਦੇ, ਮੇਰਾ ਆਹ ਹਟਾ ਦਿਓ, ਮੇਰਾ ਐਂ ਕਰ ਦਿਓ, ਮੇਰਾ ਐਂ ਕਰ ਦਿਓ। ਕਈਆਂ ਨੂੰ ਕਈ ਸਾਲ ਲੰਘ ਗਏ, ਨਹੀਂ ਹਟਿਆ ਉਹਨਾਂ ਦਾ। ਇਦਾਂ ਵੀ ਹੁੰਦਾ। ਕਿਉਂ? ਪਰਮੇਸ਼ਰ ਕਹਿੰਦੇ ਜੋ ਮੈਂ ਲਿਖਿਆ ਹੈ ਤੈਨੂੰ ਭੁਗਤਾਉਣਾ ਹੈ, ਤੂੰ ਇਹ ਗੱਲ ਛੱਡ ਦੇ, ਜਿੱਦ ਛੱਡ ਦੇ, ਤੂੰ ਇਹ ਜਿੱਦ ਨਾ ਕਰ। ਬੰਦੇ ਨੂੰ ਜਦੋਂ ਫਿਰ ਪਹਿਲਾਂ ਤਾਂ ਕੰਮ ਕਹਿਣਾ, ਫਿਰ ਕੰਮ ਹੋਣਾ ਨਾ, ਫਿਰ ਟੁੱਟ ਜਾਣਾ। ਮਹਾਰਾਜ ਕਹਿੰਦੇ ਤੁਸੀਂ ਭਾਣੇ 'ਚ ਹੀ ਰਹੋ, ਕੁਛ ਵੀ ਨਾ ਮੈਨੂੰ ਕਹੋ, ਮੈਨੂੰ ਸਭ ਦਿਖਦਾ ਹੈ। ਜੇ ਤੁਸੀਂ ਭਗਤੀ ਕਰੀ ਜਾਓਗੇ ਤਾਂ ਮੈਨੂੰ ਵੀ ਦਿਖਦਾ ਕਿ ਭਗਤ ਦਾ ਆਹ ਦਰਦ ਹੁੰਦਾ, ਭਗਤ ਨੂੰ ਆਹ ਤਕਲੀਫ ਹੈ। ਭਗਤ ਕਹਿੰਦੇ ਜੇ ਮੈਂ ਭੁਗਤਾ ਤਾ ਤੇਰਾ ਲੇਖਾ ਮਿਟਾ ਦਿਆਂਗਾ। ਹੁਣ ਲਿਖਿਆ ਹੋਇਆ ਮਿਟ ਨਹੀਂ ਸਕਦਾ, ਉਹਨੂੰ ਹਲਕਾ ਕਰਕੇ ਭੁਗਤਾ ਦਿੰਦਾ, ਸੁਪਨੇ 'ਚ ਭੁਗਤਾ ਦਿੰਦਾ, ਥੋੜੇ ਜਿਹੇ ਕਰਮ ਨਾਲ ਭੁਗਤਾ ਦਿੰਦਾ, ਉਹ ਭੁਗਤਾਉਣਾ ਤਾਂ ਤੇਰਾ ਪੈਣਾ ਹੀ ਆ ਮੈਨੂੰ। ਸੋ ਇਸ ਕਰਕੇ ਭੁਗਤਣਾ ਹੀ ਚੰਗਾ। ਜੋ ਤੁਧ ਭਾਵੈ ਸਾਈ ਭਲੀ ਕਾਰ। ਇਉਂ ਤਾਂ ਮਹਾਰਾਜ ਸਾਰਾ ਕੁਝ ਮੇਟ ਸਕਦੇ ਸੀ, ਨਾ ਆਨੰਦਪੁਰ ਸਾਹਿਬ ਜੰਗ ਹੁੰਦਾ, ਨਾ ਸਾਹਿਬਜ਼ਾਦੇ ਸ਼ਹੀਦ ਹੁੰਦੇ, ਨਾ ਕੋਈ ਤੱਤੀਆਂ ਤਵੀਆਂ ਤੇ ਬਹਿੰਦੇ, ਮਨ ਫੇਰ ਦਿੰਦੇ ਉਹਨਾਂ ਦੇ, ਨਾ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਹੁੰਦੇ।
ਨਾ ਪਿੰਜਰਿਆਂ 'ਚ ਬੈਠਦੇ, ਨਾ ਫਿਰ ਬੰਦ ਬੰਦ ਕਟਾਉਂਦੇ। ਕਿਆ ਬਾਬਾ ਦੀਪ ਸਿੰਘ ਸ਼ਕਤੀ ਨਹੀਂ ਸੀ? ਕਿਆ ਭਾਈ ਮਤੀ ਦਾਸ ਨਹੀਂ ਤਾਕਤ? ਭਾਈ ਦਿਆਲਾ ਜੀ, ਭਾਈ ਸਤੀ ਰਾਮ ਜੀ ਇੱਕ ਨਿਗਾਹ ਨਾਲ ਧਰਤੀ ਗਰਕ ਕਰ ਸਕਦੇ, ਇੰਨੀ ਤਾਕਤ, ਪਰ ਨਹੀਂ ਹੁਕਮ ਹੋਇਆ। ਕਹਿੰਦੇ ਜੋ ਤੁਧ ਭਾਵੈ ਸਾਹੀ ਭਲੀ ਕਾਰ। ਤੈਨੂੰ ਇਹ ਭਾਉਂਦਾ ਕਿ ਮੇਰਾ ਸਿੰਘ ਜੰਗ ਕਰੇ ਤੇ ਸ਼ਹੀਦ ਹੋਵੇ ਜੰਗ ਦੇ ਵਿੱਚ, ਜਦ ਇਹਦਾ ਖੂਨ ਡੁੱਲੇਗਾ ਤਾਂ ਮੈਨੂੰ ਆਨੰਦ ਆਵੇਗਾ, ਇਹ ਮੈਨੂੰ ਸੀਸ ਦੇਵੇਗਾ। ਇਸ ਕਰਕੇ ਬਾਣੀ ਦੀ ਤੁਕ ਵੀ ਸਫਲੀ ਕਰਨੀ ਸੀ। ਸਤਿਗੁਰ ਆਗੈ ਸੀਸ ਭੇਟ ਦਿਓ ਜੇ ਸਤਿਗੁਰ ਸਾਚੇ ਭਾਵੈ। ਆ ਲਓ ਮਹਾਰਾਜ, ਜੇ ਸਿਰ ਲੈਣਾ ਆ ਹਾਜ਼ਰ ਹੈ, ਬੰਦ ਬੰਦ ਕਟਾਉਣਾ ਤਾਂ ਹਾਜ਼ਰ ਹੈ, ਜੇ ਤੈਨੂੰ ਭਾਉਂਦਾ ਤਾਂ ਸਾਰਾ ਕੁਝ ਹਾਜ਼ਰ ਹੈ, ਪਿੱਛੇ ਨੂੰ ਨਹੀਂ ਭੱਜਣਾ। ਇਸ ਕਰਕੇ ਜਿਵੇਂ ਤੁਹਾਨੂੰ ਭਾਉਂਦਾ, ਤੂੰ ਸਦਾ ਸਲਾਮਤ ਨਿਰੰਕਾਰ। ਔਰ ਇਉਂ ਨਿਸ਼ਚਾ ਕਰ ਲੋ ਕਿ ਨਿਰੰਕਾਰ ਸਦਾ ਹੀ ਪੱਕਾ ਹੈ, ਸਤੂਪ ਹੈ। ਆਦ ਸੱਚ ਜੁਗਾਦ ਸੱਚ ਹੈ ਪੀ ਸੱਚ, ਨਾਨਕ ਹੋਸੀ ਪੀ ਸੱਚ। ਇਉਂ ਇਸ ਪੌੜੀ 'ਚ 138 ਅੱਖਰਾਂ ਦੁਆਰਾ ਉਪਦੇਸ਼ ਹੋਇਆ।